ਜੀ ਕੀ ਹਾਲ ਨੇ ਜੀ ਸਾਰੇ ਵੀਰਾਂ ਦੇ? ਹੋਰ ਬਾਈ ਠੀਕ ਠਾਕ ਹੋ? ਤੇ ਜਾਨਵਰ ਖੋਲੇ ਸੀਗੇ ਬਾਈ, ਅੱਜ ਕਰਿਆ start ਆਪਾਂ ਖੁੱਡੇ ਦਾ ਕੰਮ। ਵੈਸੇ ਤਾਂ ਕੰਪਲੀਟ ਹੋ ਗਿਆ ਸੀ, ਮਾਂ ਚਲੋ ਪਲਾਸਟਰ ਮਾਰ ਦਈਏ ਹਨਾ। ਤੇ ਆਪਣਾ ਦੀਪ ਬਾਈ ਲੱਗਿਆ ਪਲਾਸਟਰ ਮਾਰਨ। ਹਾਂ ਵੀ ਵੀਰੇ ਕਿਵੇਂ ਆ ਫਿਰ?
ਵਧੀਆ ਵਧੀਆ ਬਾਈ ਵਧੀਆ।
ਓਕੇ ਐਨ ਹੈਂ, ਠੀਕ ਚੱਲ ਰਿਹਾ ਕੰਮ?
ਹਾਂ ਹਾਂ, ਓਕੇ ਓਕੇ। ਹਾਂ ਹਾਂ, ਵਧੀਆ ਚੱਲ ਰਿਹਾ।
ਕਰਦੇ ਕਰਾਂ ਐਨ ਫਿਰ, ਠੀਕ ਆ।
ਹਾਂ ਹਾਂ।
ਤੇ ਬਾਕੀ ਆ ਲੱਗਿਆ ਵਾ ਬਾਈ ਆਪਣਾ ਪਲਾਸਟਰ ਮਾਰਨ, ਠੀਕ ਆ। ਤੇ ਹਲੇ ਤਾਂ ਬਾਈ ਚਾਦਰਾਂ ਦੇ ਰੰਗ ਹੋਊਗਾ ਤੇ ਟਾਕੀਆਂ ਦੇ ਰੰਗ ਹੋਊਗਾ, ਠੀਕ ਆ, ਆਪਣਾ ਖੁੱਡੇ ਦੇ ਰੰਗ ਹੋਊਗਾ ਤੇ ਵਿਚਾਲੇ ਕੰਧ ਆਊਗੀ ਨਰਮ ਦੀ ਨਾਲ ਅਲੱਗ ਕਰਾਂਗੇ। ਬਾਕੀ ਆ ਜਿਹੜੀ ਰਫ ਜੀ ਟਾਕੀ ਆ ਵੀਰੇ, ਰੇਗ ਮਾਰ ਮਾਰ ਕੇ ਰੰਗ ਮਾਰ ਕੇ ਵਧੀਆ ਹੋ ਜੂ। ਬਾਕੀ ਆ ਅੰਦਰ ਬੈਠੇ ਨੇ Kabooter, ਇਹ ਚੈੱਕ ਕਰ ਲਓ, ਠੀਕ ਹੈ ਜਾਨਵਰ। ਤੇ ਬਾਕੀ ਉਹ ਬਾਹਰੇ ਬੈਠੇ ਨੇ, ਤੁਹਾਨੂੰ ਡਾ ਕੇ ਵੀ ਦਿਖਾ ਦਿੰਦੇ ਆ ਕਿ ਨਹੀਂ ਬਾਈ? ਡਾਓ ਡਾਓ ਹਲੇ ਬਾਈ ਫਿਲਹਾਲ ਰੋਕੇ ਬਣੇ, ਭੇਜੇ ਨਹੀਂ ਹੈਗੇ, ਠੀਕ ਆ। ਲਓ ਜੀ ਕਰੋ ਚੈੱਕ, ਵੜਦੇ ਨੇ ਘਰਾਂ 'ਚ। ਫਿਲਹਾਲ ਹਲੇ ਕਰਿਆ ਨਹੀਂ ਟ੍ਰੀਟਮੈਂਟ, ਲਾ ਠੱਪਿਆਂ ਦੇ ਨੇ ਬਾਈ ਇਹ। ਕੋਈ ਨਾ ਆ ਹੋਣ ਦੋ ਖੁੱਡਾ start, ਨਰਮ ਦੀ ਨਾਲ ਲਾ ਕਰਕੇ ਫਿਰ ਕਰਾਂਗੇ ਇਹਨਾਂ ਦਾ ਟ੍ਰੀਟਮੈਂਟ, ਠੀਕ ਹੈ। ਤੇ ਹੁਣ ਬਾਈ ਮਾੜਾ ਜਿਹਾ ਕਰ ਲਈਏ, ਅਸੀਂ ਤੁਹਾਨੂੰ ਵਿੱਚ ਨੂੰ ਦਿਖਾਉਣਾ ਫਿਰ ਮਾੜਾ ਜਿਹਾ ਕਰਕੇ, ਠੀਕ ਆ। ਲਓ ਜੀ ਜੋੜਿਆਂ ਵਾਲਿਆਂ ਨੂੰ ਵੀ ਪਾਤਾ ਬਾਈ ਦਾਣਾ, ਬੰਦਾ ਆਪਣਾ ਲੱਗਿਆ ਪਿਆ ਵੀਰੇ ਉੱਪਰ, ਠੀਕ ਹੈ ਜੀ। ਤੇ ਬਾਕੀ ਆ ਫਿਰਦੇ ਨੇ ਜੋੜੇ ਵਾਲੇ। ਲਓ ਜੀ ਮੂਹਰੋਂ ਮੂਹਰੋਂ ਤਾਂ ਕਰਤਾ ਬਾਈ ਓਕੇ ਦੀ ਰਿਪੋਰਟ। ਤੇ ਹੁਣ ਆਹ ਮਸਾਲਾ ਮਸੂਲਾ ਰਲਾ ਲਿਆ ਤੇ ਇੱਧਰੋਂ ਲੱਗ ਲਿਆ, ਇੱਧਰੋਂ ਕਰਦੇ ਆ। ਕਿਆ ਜਾਨਵਰ ਬਾਈ ਨਹਾਉਣ ਦੇ ਦਾ ਇਹਨਾਂ ਨੂੰ ਨਹਾ ਤੇ।
ਬਾਹਰੋਂ ਦਾ ਕਰਤਾ ਬਾਈ ਕੰਪਲੀਟ ਕੰਮ ਤੇ ਪਿੱਛੋਂ ਰਹਿ ਗਿਆ ਤੇ ਬਾਈ ਲੱਗਿਆ ਵਾ ਅੰਦਰੋਂ। ਤੇ ਕਰ ਲਓ ਚੈੱਕ ਬਾਈ, ਅੰਦਰੋਂ ਵੀ ਕਰਦਾ ਆ ਰਿਹਾ ਮੁੰਡਾ, ਕਹਿੰਦੇ ਕੰਮ ਖਿੱਚਿਆ ਪਿਆ ਹੈ ਬਾਈ ਫਿਰ।
ਹਾਂ ਹਾਂ, ਪੂਰਾ।
ਹੈਨ।
ਪੂਰਾ ਪੂਰਾ ਚੱਲ ਰਿਹਾ ਕੰਮ।
ਆਹ ਦੇਖ ਇੱਧਰੋਂ ਮਸਾਲਾ ਰੈਡੀ, ਠੀਕ ਹੈ। ਬਾਕੀ ਉਹ ਭਗਤ ਸਵੇਰ ਦੇ ਖੋਲਿਓ ਬੈਠੇ ਨੇ, ਠੀਕ ਹੈ ਜੀ। ਤੇ ਆਹ ਚੱਲ ਰਿਹਾ ਕੰਮ ਤੇ ਉਰੇ ਕੰਧ ਵੀ ਕੱਢਣੀ ਆਪਾਂ ਵਿਚਾਲੇ ਨਰਮ ਦੀ ਨਾਲ ਅਲੱਗ ਕਰਾਂਗੇ ਹਨਾ। ਤੇ ਹੁਣ ਜਦ ਪਿੱਛੇ ਕਰਾਂਗੇ ਬਾਈ ਫੇਰ ਦਿਖਾਉਣਾ ਤੁਹਾਨੂੰ, ਠੀਕ ਆ। ਤੇ ਬਾਕੀ ਆ ਤੁਸੀਂ ਕਰ ਲਓ ਚੈੱਕ। ਲਓ ਜੀ, ਵਿਚਾਲੇ ਲੱਗ ਗਏ ਬਾਈ ਕੰਧ ਕੱਢਣ, ਠੀਕ ਹੈ ਜੀ। ਤੇ ਬਾਕੀ ਆ ਬਾਹਰੋਂ ਪਲਸਤਰ ਦਾ ਕੰਮ ਪੂਰਾ ਐਨ ਓਕੇ ਹੋ ਗਿਆ, ਅੰਦਰੋਂ ਵੀ ਕਰਤਾ ਬਾਈ। ਹਾਂਜੀ ਬਾਈ ਜੀ, ਤੇ ਬਾਈ Kabooter ਕਰਤੇ ਅੰਦਰ, ਕਰ ਲਓ ਚੈੱਕ। ਤੇ ਜਾਲੇ ਕੱਢਤੀ ਕੰਧ ਬਾਈ, ਖੁੱਡੇ ਹੋ ਗਏ ਦੋ ਬਾਈ ਜੀ। ਟਾਕੀ ਲਾਓ, ਆਹ ਫੜੋ ਮਾੜਾ ਜਿਹਾ ਇੱਕ ਮਿੰਟ, ਹੌਲੀ ਕਿਤੇ ਕੇ ਲਾ ਦੇ ਬਸ, ਅੱਧੀ ਕੁ ਲਾ ਦੇ, ਹਾਂ ਬਸ। ਤੇ ਲਓ ਜੀ ਇਧਰੋਂ ਬਾਈ ਕਰਤੇ ਪਲਾਸਟਰ, ਕੋਰ ਕੂਰ ਵਧੀਆ ਬਣ ਗਈ ਐਨ ਪੂਰੀ, ਇਧਰੋਂ ਕਰਤਾ, ਠੀਕ ਆ ਬਾਈ। ਤੇ ਬਾਕੀ ਹਲੇ ਤਾਂ ਰੰਗ ਵੀ ਹੋਊਗਾ ਵੀਰੇ। ਤੇ ਇਧਰੋਂ ਕਰਤਾ ਵੀਰੇ, ਪਿੱਛੋਂ ਰਹਿ ਗਿਆ ਉਹ ਕਾਲੂ ਕਰਾਂਗੇ। ਤੇ ਵਿੱਚੋਂ ਦਿਖਾ ਦਈਏ ਮਾੜਾ ਜਿਹਾ, ਖੋਲੀ ਮਾਈ ਟਾਕੀ। ਅੱਜ ਹੈਗਾ ਦਿਨ ਦੂਜਾ ਬਾਈ, ਲੱਗਿਆ ਵਾ ਬਾਈ ਮਗਰਲੇ ਪਾਸੋਂ ਕਰਨ। ਇੱਧਰ ਮਸਾਲਾ। ਹਾਂਜੀ, ਕੀ ਹਾਲ ਨੇ ਬਾਈ? ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਤੇ ਬਾਈ ਅੱਜ ਹੈਗਾ ਅਗਲਾ ਦਿਨ ਤੇ ਭਰਾ ਮੇਰੇ ਖੁੱਡਾ ਆਪਣਾ ਕੰਪਲੀਟ ਹੋ ਗਿਆ, ਪਲਾਸਟਰ ਪਲੂਸਟਰ ਵੱਜ ਗਿਆ ਐਨ ਵਧੀਆ, ਓਕੇ ਦੀ ਰਿਪੋਰਟ। ਬਾਕੀ ਤੁਸੀਂ ਚੈੱਕ ਕਰ ਲਓ, ਠੀਕ ਆ। ਪਲਾਸਟਰ ਪਲੂਸਟਰ ਵੱਜ ਗਿਆ ਤੇ ਆਹ ਟਾਕੀਆਂ ਤੇ ਆਪਾਂ ਰੰਗ ਕਰਾਂਗੇ ਬਾਈ, ਖੁੱਡੇ ਤੇ ਵੀ ਰੰਗ ਕਰਾਂਗੇ, ਠੀਕ ਆ। ਇਧਰੋਂ ਵੀ ਪਲਾਸਟਰ ਹੋ ਚੁੱਕਿਆ, ਇਧਰੋਂ ਵੀ ਕਰਤਾ ਬਾਈ ਪਿਛਲੇ ਪਾਸੋਂ, ਠੀਕ ਹੈ ਜੀ। ਅੰਦਰ ਬਾਈ ਵਿਚਾਲੇ ਕੱਢਤੀ ਕੰਧ, ਠੀਕ ਹੈ। ਤੇ ਆਲੇ ਦੁਆਲੇ ਉਹ ਕਰਤਾ, ਤੁਹਾਨੂੰ ਮੈਂ ਇੱਕ ਮਿੰਟ ਖੋਲ ਕੇ ਦਿਖਾ ਦਿੰਦਾ ਵਿੱਚੋਂ। ਇੱਧਰਲੇ 'ਚ ਤਾਂ ਆਪਣੇ Kabooter ਨੇ, ਇੱਧਰ ਵਾਲਾ ਆ ਦੇਖੋ ਵਿੱਚ ਨਿਕਲ ਗਈ ਕੰਧ ਬਾਈ। ਤੇ ਬਾਕੀ ਆਲੇ ਦੁਆਲੇ ਹੋ ਗਿਆ ਪਲਾਸਟਰ ਸਾਰੇ, ਇੱਧਰੋਂ ਵੀ ਹੋ ਗਿਆ, ਠੀਕ ਹੈ ਜੀ। ਹੁਣ ਇਹਦੇ 'ਚ ਬਾਈ ਲੱਕੜਾਂ ਲਾਉਣੇ ਆ, ਸਿਰੇ ਤੋਂ ਸਿਰੇ ਤੱਕ ਲੱਕੜਾਂ ਲਾ ਕੇ ਫਿਰ ਬਾੜਾਂਗੇ, ਨਰਮ ਦੀ ਨਾਲ ਅਲੱਗ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਇੱਧਰਲੇ ਪਾਸੇ ਆਪਣੇ Kabooter ਨੇ ਬਾਈ, ਠੀਕ ਆ। ਉਹ ਆਪਾਂ ਹੁਣ ਨਹੀਂ ਖੋਲਦੇ ਬਾਈ, ਫੇਰ ਖੋਲਾਂਗੇ। ਤੇ ਬਾਕੀ ਆਹ ਦੇਖ ਲਓ ਤੁਸੀਂ, ਠੀਕ ਹੈ ਜੀ।
ਲਓ ਬਾਈ, ਠੀਕ ਹੈ ਜੀ, ਓਕੇ ਰਿਪੋਰਟ ਹੋਊਗੀ। ਤੇ ਬਾਕੀ ਆ ਜਿਹੜੇ ਆ ਟੁੱਲੇ ਜਿਹੇ ਪਏ ਨੇ, ਸਾਫ਼ ਕਰ ਦਾਂਗੇ ਬਾਈ, ਠੀਕ ਹੈ। ਬਾਕੀ ਤੁਸੀਂ ਦੇਖ ਲਓ ਕਿਵੇਂ ਲੱਗਣਾ, ਲੁੱਕ ਲੱਕ ਕਿਵੇਂ ਆ ਰਹੀ ਆ, ਵਧੀਆ ਆ ਰਹੀ ਆ ਕਿ ਕਿਵੇਂ ਆ ਰਹੀ ਆ। ਤੇ ਫਿਲਹਾਲ ਲੱਗ ਤਾਂ ਸੋਹਣਾ ਹੀ ਰਿਹਾ ਬਾਈ ਯਾਰ, ਰੰਗ ਹੋ ਗਿਆ ਹੋਰ ਵੀ ਸੋਹਣਾ ਲੱਗੂਗਾ ਵੀਰੇ, ਠੀਕ ਹੈ ਜੀ। ਤੇ ਚਲੋ ਬਾਈ, ਆਹੀ ਸੀਗੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ ਕਮੈਂਟ, ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।